ਪੰਜਾਬ ਸਰਕਾਰ ਭ੍ਰਿਸ਼ਟਾਚਾਰ ਅਤੇ ਨਸ਼ੇ ਦੇ ਖਿਲਾਫ ਜਿੱਥੇ ਨੋ ਟੋਲਰੈਂਸ ਨੀਤੀ ਅਪਣਾ ਰਹੀ ਹੈ, ਤਾਂ ਦੂਜੇ ਪਾਸੇ ਪੰਜਾਬ ਪੁਲਿਸ ਦੀ ਅੰਦਰੂਨੀ ਕਾਰਜ ਪ੍ਰਣਾਲੀ ਉੱਤੇ ਗੰਭੀਰ ਸਵਾਲ ਖੜ੍ਹੇ ਹੋ ਰਹੇ ਹਨ। ਜੇਲ੍ਹ ਦੀਆਂ ਸਲਾਖਾਂ ਤੋਂ ਸਿੱਧਾ ਥਾਣਾ ਮੁਖੀ ਯਾਨੀ SHO ਦੀ ਕੁਰਸੀ ਤੱਕ, ਇਹ ਕਹਾਣੀ ਹੈ ਉਹਨਾਂ ਦਾਗੀ ਅਧਿਕਾਰੀਆਂ ਦੀ, ਜੋ ਜੇਲ੍ਹ ਕੱਟਣ ਬਾਵਜੂਦ ਮੁੜ ਮੁੱਖ ਅਹੁਦਿਆਂ ਤੇ ਤਾਇਨਾਤ ਹੋ ਗਏ। ਖਬਰ ਮੁਤਾਬਕ ਇਸ ਪੂਰੇ ਮਾਮਲੇ ਦੇ ਪਿੱਛੇ ਇੱਕ ਮਜ਼ਬੂਤ ਸਿਸਟਮ ਕੰਮ ਕਰਦਾ ਹੈ। ਸਭ ਤੋਂ ਪਹਿਲਾਂ ਦਾਗੀ ਅਧਿਕਾਰੀ ਦੀ ਜ਼ਿਲ੍ਹਾ ਬਦਲੀ ਕਰਵਾਈ ਜਾਂਦੀ ਹੈ, ਤਾਂ ਕਿ ਨਵੀਂ ਜਗ੍ਹਾ ਤੇ ਉਸ ਦਾ ਪੁਰਾਣਾ ਰਿਕਾਰਡ ਲੋਕਾਂ ਦੀ ਨਜ਼ਰ ਤੋਂ ਦੂਰ ਰਹੇ। ਫਿਰ ਸੈਟਿੰਗ ਅਤੇ ਸਿਫਾਰਸ਼ਾਂ ਦੇ ਜ਼ਰੀਏ ਮੁੜ ਥਾਣਿਆਂ ਦੀ ਕਮਾਨ ਸੌਂਪ ਦਿੱਤੀ ਜਾਂਦੀ ਹੈ। ਦਾਗੀ ਥਾਣਾ ਮੁਖੀਆਂ ਦੀ ਸੂਚੀ। ਪਹਿਲਾ ਨਾਮ ਮਨਜਿੰਦਰ ਸਿੰਘ। ਮਾਮਲਾ ਅਜਨਾਲਾ ਵਿੱਚ ਥਾਣਾ ਮੁਖੀ ਰਹਿੰਦਿਆਂ ਨਸ਼ਾ ਤਸਕਰੀ ਦੇ ਮੁਲਜ਼ਮ ਦੇ ਭਰਾ ਤੋਂ 7 ਲੱਖ ਰੁਪਏ ਰਿਸ਼ਵਤ ਮੰਗਣ ਦਾ ਦੋਸ਼, ਘਰੋਂ 5 ਲੱਖ ਰੁਪਏ ਬਰਾਮਦ, ਜੇਲ੍ਹ 10 ਮਹੀਨੇ 21 ਦਿਨ। ਮੌਜੂਦਾ ਤਾਇਨਾਤੀ ਸਪੈਸ਼ਲ ਸੈੱਲ ਇੰਚਾਰਜ। ਦੂਜਾ ਨਾਮ ਰਮਨ ਕੁਮਾਰ। ਮਾਮਲਾ NDPS case ਵਿੱਚ ਧਮਕੀ ਦੇ ਕੇ 1 ਲੱਖ ਰੁਪਏ ਰਿਸ਼ਵਤ ਮੰਗਣ ਦਾ ਦੋਸ਼, ਜੇਲ੍ਹ 44 ਦਿਨ। ਮੌਜੂਦਾ ਤਾਇਨਾਤੀ ਕਪੂਰਥਲਾ ਵਿੱਚ CIA incharge. ਤੀਜਾ ਨਾਮ ਬਲਵਿੰਦਰ ਸਿੰਘ। ਮਾਮਲਾ ਕੁੱਟਮਾਰ ਦੇ ਕੇਸ ਵਿੱਚ ਸਖਤ ਧਾਰਾ ਲਗਾਉਣ ਦੀ ਧਮਕੀ ਦੇ ਕੇ 50,000 ਰੁਪਏ ਰਿਸ਼ਵਤ, ਜੇਲ੍ਹ 43 ਦਿਨ। ਮੌਜੂਦਾ ਤਾਇਨਾਤੀ ਕਪੂਰਥਲਾ ਕੋਤਵਾਲੀ ਦੇ ਥਾਣਾ ਮੁਖੀ। ਚੌਥਾ ਨਾਮ ਜਤਿੰਦਰ ਕੁਮਾਰ। ਮਾਮਲਾ NDPS case ਵਿੱਚ ਰਾਹਤ ਦੇਣ ਦੇ ਬਦਲੇ 50,000 ਰੁਪਏ ਰਿਸ਼ਵਤ ਲੈਂਦੇ ਫੜੇ ਗਏ, ਜੇਲ੍ਹ 54 ਦਿਨ। ਮੌਜੂਦਾ ਤਾਇਨਾਤੀ ਲੁਧਿਆਣਾ ਦੇ ਥਾਣਾ ਸ਼ਿਮਲਾਪੁਰੀ ਦੇ ਥਾਣਾ ਮੁਖੀ। ਪੰਜਵਾਂ ਨਾਮ ਬਿਸ਼ਮਨ ਸਿੰਘ। ਮਾਮਲਾ ਪਹਿਲੀ ਵਾਰ 1 ਲੱਖ ਰੁਪਏ ਰਿਸ਼ਵਤ ਲੈਂਦੇ ਫੜੇ ਗਏ। ਦੂਜੀ ਵਾਰ ਡਰੱਗ ਤਸਕਰ ਨੂੰ ਛੱਡਣ ਲਈ 2,50,000 ਰੁਪਏ, ਜੇਲ੍ਹ ਪਹਿਲੀ ਵਾਰ 89 ਦਿਨ, ਦੂਜੀ ਵਾਰ 24 ਦਿਨ। ਸਥਿਤੀ: ਦੋ ਵਾਰ ਜੇਲ੍ਹ ਜਾਣ ਦੇ ਬਾਵਜੂਦ ਸਿਸਟਮ ਵਿੱਚ ਬਣੇ ਰਹੇ। ਛੇਵਾਂ ਨਾਮ ਰਾਜੇਸ਼ ਅਰੋੜਾ। ਮਾਮਲਾ ਥਾਣੇ ਵਿੱਚ ਬੰਧਕ ਬਣਾ ਕੇ 2,50,000 ਰੁਪਏ ਰਿਸ਼ਵਤ ਲੈਣ ਦਾ ਦੋਸ਼, ਜੇਲ੍ਹ 1 ਮਹੀਨਾ। ਮੌਜੂਦਾ ਤਾਇਨਾਤੀ ਭੋਗਪੁਰ ਵਿੱਚ ਥਾਣਾ ਮੁਖੀ। ਜਦੋਂ ਭ੍ਰਿਸ਼ਟਾਚਾਰ ਦੇ ਦੋਸ਼ਾਂ ਹੇਠ ਜੇਲ੍ਹ ਗਏ ਅਧਿਕਾਰੀ ਹੀ ਮੁੜ ਥਾਣਿਆਂ ਦੀ ਕਮਾਨ ਸੰਭਾਲਣ, ਤਾਂ ਆਮ ਲੋਕਾਂ ਦਾ ਕਾਨੂੰਨ ਅਤੇ ਪੁਲਿਸ ਤੇ ਭਰੋਸਾ ਡੋਲਣਾ ਲਾਜ਼ਮੀ ਹੈ। ਸਵਾਲ ਸਿਰਫ ਇੱਕ ਹੈ, ਕੀ ਦਾਗੀ ਸਿਸਟਮ ਨਾਲ ਇਨਸਾਫ ਸੰਭਵ ਹੈ?
ਤੁਸੀਂ ਦੇਖ ਰਹੇ ਹੋ Star News Punjabi.